ਇੱਧਰ ਵਾਲੇ ਪਾਸੇ ਤੇ ਪਤਾ ਹੀ ਨਹੀਂ, ਇਸ ਟੌਪਿਕ ਤੇ ਗੱਲ ਹੀ ਨਹੀਂ ਹੁੰਦੀ। ਬਸ ਇੰਨਾ ਸਾਡਾ ਫਿਰ ਸਾਡਾ ਜਿਹੜਾ ਸਾਡੇ ਅੱਗੇ ਬੈਠੇ ਗਿਆਨੀ ਨੂੰ ਕਿਵੇਂ ਪਰਖਦੇ ਐ, ਸਾਡੇ ਗਿਆਨੀ ਨੂੰ ਇਦਾਂ ਪਰਖਿਆ ਜਾਂਦਾ ਹੈ ਵੀ ਯਾਰ ਬਾਣੀ ਬਹੁਤ ਕੰਠ ਹੈ ਬੰਦੇ ਦੇ, ਇਹਨੂੰ ਕਿਤਾਬਾਂ ਬਹੁਤ ਪੜ੍ਹੀਆਂ, ਨੌਲੇਜ ਬਹੁਤ ਹੈ। ਐ ਨਹੀਂ, ਇਹ ਪਤਾ ਇਹ ਉਹ ਗੱਲ ਕਹਿ ਰਹੇ ਹੋ ਵੀ ਪੰਸਾਰੀ ਵਾਲੇ ਕੋਲੇ ਸੌਦਾ ਬਹੁਤ ਹੈ। ਗੱਲ ਇਹ ਤੁਹਾਨੂੰ ਕਰਨੀ ਪੈਣੀ ਹੈ ਵੀ ਸਬਜ਼ੀ ਬਣਾ ਲੈਂਦਾ, ਜੇ ਲੋੜ ਪੈ ਜੇ ਵੀ ਇੰਨੇ ਸਮਾਨ ਵਿੱਚੋਂ ਇਕੱਠਾ ਕਰਕੇ ਇਹ ਦਾਲ ਬਣਾ ਕੇ ਦਿਖਾ ਸਕਦਾ, ਸਮਾਨ ਵਿਖਾ ਸਕਦਾ ਉਹ ਬੰਦਾ, ਪਰ ਦਾਲ ਬਣਾ ਕੇ ਨਹੀਂ ਵਿਖਾ ਸਕਦਾ। ਸਾਡੇ ਵਰਗੇ ਗਿਆਨੀ ਗਿਆਨ ਵਿਖਾ ਸਕਦੇ ਆ, ਢੇਰ ਲੱਗੇ ਇਤਿਹਾਸ ਵਿਖਾ ਸਕਦੇ ਆ ਸਿੱਖਾਂ ਦਾ, ਪਰ ਆਪ ਕੋਈ ਚੀਜ਼ ਬਣਾ ਕੇ ਨਹੀਂ ਵਿਖਾ ਸਕਦੇ। ਅੱਜ ਆਹ ਪ੍ਰੋਬਲਮ ਹੈ ਸਾਡੀ। ਇਹ ਦੱਸ ਸਕਦੇ ਆ ਵੀ ਗੁਰੂ ਸਾਹਿਬ ਔਰੰਗਜ਼ੇਬ ਨਾਲ ਲੜੇ, ਗੁਰੂ ਸਾਹਿਬ ਵਜੀਦੇ ਨਾਲ ਲੜੇ, ਗੁਰੂ ਸਾਹਿਬ ਨੇ ਬਾਬਰ ਨੂੰ ਜਾਬਰ ਕਿਹਾ, ਪਰ ਆਪ ਵਿੱਚ ਹਿੰਮਤ ਨਹੀਂ ਬਾਬਰ ਨੂੰ ਜਾਬਰ ਕਹਿਣ ਦੀ, ਆਪ ਨਹੀਂ ਸਬਜ਼ੀ ਬਣਾ ਕੇ ਵਿਖਾ ਸਕਦੇ। ਇਹ ਫਰਕ ਹੈ। ਮੇਰਾ ਖਿਆਲ ਸਮਝ ਆ ਗਿਆ ਨੁਕਤਾ ਚੰਗੀ ਤਰ੍ਹਾਂ। ਇਸ ਕਰਕੇ ਤੁਹਾਡੇ ਗਿਆਨ ਦਾ ਪਤਾ ਨਹੀਂ ਲੱਗਣਾ ਮੇਰੇ ਵਰਗੇ ਨੂੰ ਵੀ ਹਾਂ ਜੀ ਬੜਾ ਗਿਆਨੀ ਹੈ ਜੀ, ਇਹ ਤਾਂ ਗੱਲਾਂ ਇਹ ਨਾ ਨਾ ਇਹ ਤੇ ਪੰਸਾਰੀ ਵਾਲਾ ਚੱਕੀ ਫਿਰਦਾ ਬੋਰੀਆਂ, ਬਣਾ ਕੇ ਵਿਖਾ ਤਾਂ ਮੰਨਾਂਗੇ। ਅੱਜ ਦਾ ਸਿਸਟਮ ਸਵਰੇ, ਅੱਜ ਦੇ ਹਾਲਾਤਾਂ ਮੁਤਾਬਕ ਵਧੀਆ ਫੈਸਲਾ। ਜਦੋਂ ਗੁਰਬਾਣੀ ਦਾ ਗਿਆਨ ਲਓਗੇ ਨਾ ਪਿਆਰਿਓ, ਫਿਰ ਤੁਹਾਡੇ ਫੈਸਲੇ ਬਹੁਤ ਵਧੀਆ ਹੋਣਗੇ, ਜ਼ਿੰਦਗੀ ਦੇ ਫੈਸਲੇ ਬਹੁਤ ਵਧੀਆ ਹੋਣਗੇ। ਹੁਣ ਇਹ ਤਾਂ ਰੱਟਾ ਲਾਈ ਫਿਰਦਾ ਹੈ ਵੀ ਪੇਟ ਭਰਿਓ ਪਸ਼ੂਆ ਜਿਉ ਸੋਇਓ ਮਨੁੱਖ ਜਨਮ ਹੈ ਹਾਰਿਓ, ਇਹ ਤੇ ਰੱਟਾ ਲਾਈ ਫਿਰਦਾ ਪੰਕਤੀਆਂ ਦਾ, ਪਰ ਆਪ ਰਾਤ ਨੂੰ ਨੌ ਖਾ ਕੇ ਸੌਂ ਜਾਂਦਾ ਹੈ, ਢਿੱਡ ਭਰ ਕੇ ਸੌਂਦਾ ਹੈ, ਗੋਗੜ ਤੇਰੀ ਵਧੀ ਜਾਂਦੀ ਹੈ, ਲੋਕਾਂ ਨੂੰ ਪੰਕਤੀਆਂ ਸੁਣਾਈ ਜਾਂਦਾ, ਆਪਣਾ ਢਿੱਡ ਵਧੀ ਜਾਂਦਾ, ਆਪਣੇ ਢਿੱਡ ਕੰਨੀ ਵੇਖਦਾ ਨਹੀਂ। ਇਹੀ ਗੱਲ ਹੈ ਨਾ ਫਿਰ। ਤਾਂ ਕਰਕੇ ਗੁਰਬਾਣੀ ਦਾ ਗਿਆਨ ਬੰਦੇ ਨੂੰ ਠੰਡਾ ਕਰ ਦਿੰਦਾ, ਸ਼ਾਂਤ ਕਰ ਦਿੰਦਾ ਹੈ, ਉਹਦਾ ਹਿਰਦਾ ਉਹ ਬਿਲਕੁਲ ਹੀ ਰਿਲੈਕਸ ਹੋ ਜਾਂਦਾ। ਇਸ ਕਰਕੇ 100 ਉਲਾਮੈ ਦਿਨ ਹੈ ਕਿ ਰਾਤੀ ਮਿਲਨ ਸਹੰਸ, ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ, ਫਿੱਟ ਅਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ, ਨਾਨਕ ਸੱਚੇ ਨਾਮ ਵਿਣ ਸਭੋ ਦੁਸ਼ਮਣ ਹੇਤ। ਲੱਖ ਲਾਹਨਤ ਹੈ ਜੇ ਵਧੀਆ ਫੈਸਲਾ ਨਾ ਲੈ ਸਕੇ। ਗੁਰਬਾਣੀ ਤੋਂ ਸਮਝ ਕੇ ਇੰਨੀ ਅੰਡਰਸਟੈਂਡਿੰਗ ਹੋਵੇ ਕਿ ਹਰੇਕ ਮੋੜ ਤੇ ਵਧੀਆ ਫੈਸਲਾ ਲੈ ਸਕੇ, ਹਰੇਕ ਮੋੜ ਤੇ ਤੈਨੂੰ ਗੇਅਰ ਪਾਉਣਾ ਆਉਂਦਾ ਹੋਵੇ ਵੀ ਕਿਹੜਾ ਪੈਣਾ ਇੱਥੇ, ਪਹਾੜੀ ਤੇ ਚੜਾ ਦਈਏ ਉੱਥੇ ਵੀ ਗੱਡੀ ਚਲਾ ਸਕੇ, ਜੇ ਤੈਨੂੰ ਰੇਤੇ 'ਚ ਵਾੜ ਦਈਏ ਉੱਥੇ ਵੀ ਗੱਡੀ ਚਲਾ ਸਕੇ, ਤੈਨੂੰ ਆਈਡੀਆ ਹੋਵੇ ਵੀ ਇੱਥੇ ਕੀ ਕਰਨਾ, ਇੰਨਾ ਦਿਮਾਗ ਤੇਜ਼ ਹੋਵੇ, ਇੰਨਾ ਦਿਮਾਗ ਕੰਮ ਕਰਦਾ ਹੋਵੇ ਸਾਡਾ, ਇਹਦੀ ਲੋੜ ਹੈ ਪਿਆਰਿਓ।
ਤੇ ਗੁਰਬਾਣੀ ਦੇ ਜ਼ਰੀਏ ਸਾਰਾ ਕੁਝ ਬਣ ਜਾਂਦਾ। ਪਰ ਹੁਣ ਸਾਡੇ ਪ੍ਰੋਬਲਮ ਕਿ ਹੁਣ ਸ਼ਬਦ ਜਿਵੇਂ ਆ ਸ਼ਬਦ ਪੰਚਮ ਪਾਤਸ਼ਾਹ ਦਾ ਵੀ ਤਪਤ ਕੜਾਹਾ ਬੁਝ ਗਿਆ ਗੁਰ ਸੀਤਲ ਨਾਮ। ਹੁਣ ਸਾਡੇ ਬਾਬਿਆਂ ਨੇ ਇਹਦੇ ਨਾਲ ਸਾਖੀ ਕੀ ਜੋੜੀ ਵੀ ਜਦੋਂ ਕੌਡਾ ਰਾਖਸ਼ ਮਿਲਿਆ ਗੁਰੂ ਸਾਹਿਬ ਨੂੰ, ਗੁਰੂ ਨਾਨਕ ਪਾਤਸ਼ਾਹ ਨੂੰ ਜਦੋਂ ਮਿਲਿਆ, ਕਹਿੰਦੇ ਫੇਰ, ਕਹਿੰਦੇ ਬਸ ਫਿਰ ਜਦੋਂ ਕੌਡਾ ਲੱਗਿਆ ਵਿੱਚ ਡਿੱਗਣ, ਹੁਣ ਸ਼ਬਦ ਮੈਂ ਪੰਚਮ ਪਾਤਸ਼ਾਹ ਦਾ, ਉਹ ਕਹਿੰਦੇ ਬਾਬੇ ਜਦੋਂ ਮਹਾਰਾਜ ਨੇ ਕੀਤਾ ਇਦਾਂ ਹੱਥ ਕੀਤਾ ਤੇ ਕੜਾਹਾ ਠੰਡਾ ਠਾਰ ਹੋ ਗਿਆ, ਤਪਤ ਕੜਾਹਾ ਬੁਝ ਗਿਆ। ਉਹਨਾਂ ਨੇ ਬਾਹਰ ਵਾਲਾ ਕੜਾਹਾ ਲੈ ਆਂਦਾ ਵੀ ਇਦਾਂ ਹੀ ਕੜਾਹਾ ਬੁਝ ਗਿਆ ਹੋਣਾ, ਤੇ ਬਸ ਸ਼ਬਦ ਦੀ ਸ਼ਕਤੀ ਵਰਤ ਗਈ। ਉਹਨਾਂ ਨੇ ਸ਼ਬਦ ਗਾਇਆ ਤੇ ਇਦਾਂ ਹੀ ਮੈਂ ਸੱਚ ਕਹਿ ਰਿਹਾ, ਇਦਾਂ ਹੀ ਹੁੰਦਾ ਹੈ। ਸ਼ਬਦ ਇਹ ਪੜਿਆ ਜਾਂਦਾ ਤਪਤ ਕੜਾਹਾ। ਵੇਖੋ ਜੀ ਬਾਣੀ 'ਚ ਲਿਖਿਆ ਪਿਆ ਵੀ ਕੌਡੇ ਰਾਖਸ਼ ਵਾਲਾ ਕੜਾਹਾ ਜਦੋਂ ਕਹਿੰਦਾ ਵੀ ਬਚਾ ਲਓ ਬਾਬਾ ਜੀ ਆ ਕੇ, ਗੁਰੂ ਨਾਨਕ ਪਾਤਸ਼ਾਹ ਪਹੁੰਚ ਗਏ, ਮਰਦਾਨੇ ਨੂੰ ਤਲਣ ਹੀ ਲੱਗਾ ਸੀ ਕੌਡਾ ਰਾਖਸ਼, ਹੁਣ ਵੀ ਤਲਿਆ ਪਕੌੜਾ ਬਣ ਜਾਣਾ ਇਹਦਾ। ਤੇ ਮਰਦਾਨਾ ਬਹੁਤ ਤੰਗ ਸੀ, ਮਹਾਰਾਜ ਆ ਕੇ ਜਾਨ ਬਚਾ ਲਓ ਮੇਰੀ, ਬਚਾਓ। ਉਦੋਂ ਫਿਰ ਕਹਿੰਦੇ ਵੀ ਗੁਰੂ ਸਾਹਿਬ ਆਏ ਤੇ ਉਹਨਾਂ ਨੇ ਜਦੋਂ ਸ਼ਬਦ ਗਾਇਆ ਤੇ ਕੜਾਹਾ ਬੁਝ ਗਿਆ। ਇਦਾਂ ਹੀ ਕਹਿੰਦੇ ਆ ਜੀ। ਹੁਣ ਵੇਖੋ ਬਾਣੀ ਵਿੱਚ ਪੰਕਤੀਆਂ ਜਿਵੇਂ ਹੁਣ ਆਉਣਾ, ਜਲ ਤੇ ਥਲ ਕਰ ਥਲ ਤੇ ਕੂਆ ਕੂਪ ਤੇ ਮੇਰ ਕਰਾਵੈ ਧਰਤੀ ਤੇ। ਹੁਣ ਮੈਂ ਧੁੰਦ ਨੂੰ ਹੀ ਸੁਣਾ ਰਿਹਾ, ਸੱਚੀ ਮੈਨੂੰ ਬੰਦੇ ਨਹੀਂ ਦਿਸਦੇ ਹੁਣ, ਕਿਉਂਕਿ ਦਿਸੇ ਬਿਨਾਂ ਤੇ ਮੈਨੂੰ ਵੀ ਔਖਾ ਹੋ ਜਾਂਦਾ ਨਾ। ਮੇਰਾ ਸੁਭਾਅ ਅੱਖ ਚੱਕ ਪਾ ਕੇ ਗੱਲ ਕਰਨ ਦਾ, ਮੈਂ ਅੱਖਾਂ ਬੰਦ ਕਰਕੇ ਨਹੀਂ ਪ੍ਰਚਾਰ ਹੁੰਦਾ ਮੇਰੇ ਤੋਂ, ਐਦਾਂ ਵੇਖ ਕੇ ਗੱਲ ਕਰਨ ਦੀ ਆਦਤ ਹੈ। ਹੁਣ ਵੇਖਿਓ ਧਿਆਨ ਨਾਲ ਸੁਣਿਓ, ਸੁਣੀ ਲਓ, ਚਲੋ ਦਿਸਦਾ ਜੇ ਨਹੀਂ ਸੁਣੀ ਜਾਓ।